ਮੈਨੂੰ ਕਈ ਪਸੰਦ ਹੈ ਹੁਣ ਸਾਰਿਆਂ ਦਾ। ਕਈ ਵਾਰੀ ਇੱਕ ਤਾਂ ਰਾਤੀ ਮਿਲਣ ਨਾ ਆਈ ਵੇ ਪਿੰਡ ਪਹਿਰਾ ਲੱਗਦਾ,
ਕਿਆ ਬਾਤ ਹੈ।
ਇੱਕ ਉਹ ਕਬੂਤਰੀ ਵਾਲਾ ਵੀ ਸੋਹਣਾ ਹੈ।
ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ ਜਿੱਦਾਂ
Pakki Kanak ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਕੁੜੀਏ, ਸ਼ਾਇਦ ਕੁੜੀਏ ਕਿ ਗੋਰੀਏ, ਕੁੜੀਏ।
ਕੁੜੀ।
ਹਾਂ, ਤਾਂ ਬਹੁਤ ਸਾਰੇ ਗਾਣੇ ਆ Babbu Maan ਹੋਰਾਂ ਦੇ, ਜਿਹੜੇ ਖਾਸ ਸਟਾਈਲ ਦੇ ਜਿਹੜੇ ਗਾਣੇ ਨੇ, ਜਿਹੜੇ ਉਹਨਾਂ ਨੂੰ ਹੀ ਸੂਟ ਕਰਦੇ। ਵੈਸੇ ਤਾਂ ਇੱਕ ਆਰਟਿਸਟ ਬਹੁਤ ਸਾਰੇ ਗਾਉਂਦਾ, ਇਹ ਗਾਣੇ ਖਾਸ Babbu Maan ਸਾਹਿਬ ਦੇ ਨੇ। ਤਾਂ ਨਾ ਵੱਟਾਂ ਉੱਤੇ ਨੱਚ ਕੁੜੀਏ, ਬਹੁਤ ਵਧੀਆ।
ਜਿੱਦਾਂ ਨਾ ਬੱਬੂ ਬਾਈ ਦਾ ਗਾਣਾ ਆਇਆ ਸੀਗਾ ਮਿੱਤਰਾਂ ਨੂੰ ਸ਼ੌਂਕ ਹ- ਹਥਿਆਰਾਂ ਦਾ, ਉਹ ਗਾਣੇ ਨੂੰ ਵੇਖਦਾ ਤਾਂ ਲੱਗਦਾ ਜਿਵੇਂ ਤੁਹਾਡੇ ਹੀ ਕਿਰਦਾਰ 'ਚ ਸੀ ਹੋਵੇ।
ਹਾਂਜੀ ਹਾਂਜੀ। ਬਸ ਉਹ ਉਹਨਾਂ ਨੇ ਅਲੱਗ-ਅਲੱਗ ਤਰ੍ਹਾਂ ਦੇ ਗੀਤ ਗਾਏ ਨੇ ਔਰ ਸਾਰੇ ਬੜੇ ਸੋਹਣੇ, ਬਹੁਤ ਹੀ ਸੋਹਣੇ ਹੈ। ਅਤੇ ਚਲੋ ਰੱਬ ਕਰੇ ਹੋਰ ਅੱਛੇ ਗਾਉਣ ਉਹ। ਇਹਦੇ ਵਿੱਚ ਬੜਾ ਸੋਹਣਾ ਗਾਣਾ ਉਹ ਚੁੰਨੀ ਵਾਲਾ, ਹੂੰ, ਉਹ ਗਾਣਾ ਬੜਾ ਸੋਹਣਾ ਲੱਗਿਆ ਮੈਨੂੰ।
ਹਾਂਜੀ।